2 ਮਹੀਨਿਆਂ ਬਾਅਦ ਬੇਟਾ?
ਹਾਂਜੀ ਹਾਂਜੀ, 2 ਮਹੀਨਿਆਂ ਤੱਕ ਨਾ ਸਾਰੇ ਪੈਸੇ ਮੋੜ ਦਾਂਗੇ ਵਿਆਜ ਸਮੇਤ।
ਪੁੱਤਰ ਦੇਖ, ਭਾਵੇਂ ਦੋ ਛੱਡ ਕੇ 5 ਮਹੀਨੇ ਰੱਖ, ਪਰ ਐਸੇ ਟਾਈਮ ਤੇ ਐਸੇ ਤਰੀਕ ਤੇ ਵਿਆਜ ਸਮੇਤ ਮੈਂ ਸਾਰੇ ਪੈਸੇ ਲੈਣੇ।
ਠੀਕ ਆ ਆਂਟੀ ਜੀ।
ਹਾਂ।
5 ਮਹੀਨੇ ਦੇ ਤੁਸੀਂ ਬਹੁਤ ਜ਼ਿਆਦਾ ਕਹਿ ਤੇ, 2 ਮਹੀਨਿਆਂ ਦੇ ਵਿੱਚ ਹੀ ਅਸੀਂ ਤੁਹਾਨੂੰ ਪੈਸੇ ਦੇ ਦਾਂਗੇ।
ਭੈਣ ਜੀ, ਮੈਂ ਜਾਣਦੀ ਇਹਨਾਂ ਨੂੰ, ਜਿਹੜਾ ਟਾਈਮ ਇਹਨਾਂ ਨੇ ਦੇਤਾ ਨਾ, ਔਰ ਤੋਂ 10 ਦਿਨ ਤੁਹਾਨੂੰ ਪਹਿਲਾਂ ਪੈਸੇ ਦੇ ਕੇ ਜਾਣਗੇ।
ਚਲੋ ਠੀਕ ਹੈ। ਠੀਕ ਹੈ।
ਠੀਕ ਹੈ ਜੀ।
ਠੀਕ ਆ, ਮੈਂ ਫਿਰ ਸ਼ਾਮੀ ਆ ਕੇ ਤੁਹਾਡੇ ਘਰੋਂ ਪੈਸੇ ਲੈ ਲੂੰਗਾ, ਮੈਨੂੰ ਤੁਹਾਡਾ ਘਰ ਪਤਾ ਹੀ ਆ।
ਠੀਕ।
ਠੀਕ ਆ, ਚੱਲੀਏ ਮੰਮੀ? ਠੀਕ ਆ, ਧੰਨਵਾਦ ਜੀ।
ਮੈਂ
ਅੱਛਾ ਭੈਣ ਜੀ, ਤੁਹਾਡੀ ਬੜੀ ਬੜੀ ਮਿਹਰਬਾਨੀ ਤੁਸੀਂ ਸਾਡਾ ਸਾਥ ਦੇ।
ਅੱਛਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬੱਚੋ।
ਜਸਵੀਰ ਭੈਣ ਜੀ।
ਹਾਂ ਪੁਸ਼ਪਿੰਦਰ ਭੈਣ ਜੀ, ਆਜੋ ਆਜੋ, ਲੰਘ ਆਓ, ਆਜੋ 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 ਆਜੋ।
ਕੀ ਹਾਲ ਹੈ? ਠੀਕ ਹੈ?
ਹਾਲ ਵਧੀਆ ਹੀ ਆ, ਗਰਮੀ 'ਚ ਹਾਲ ਕੀ ਹੋਣੇ ਆ।
ਤੂੰ ਤਾਂ ਹਾਂ, ਤੂੰ ਤਾਂ ਮਿਲੀ ਨਹੀਂ ਮੁੜ ਕੇ ਮੈਨੂੰ।
ਆਜੋ ਆਜੋ ਬੈਠ। ਹੋਰ ਸੁਣਾਓ, ਠੀਕ ਠਾਕ?
ਠੀਕ। ਹਾਲ ਕੀ ਹੈ? ਤੂੰ ਠੀਕ ਠਾਕ ਕਿੱਥੋਂ ਹੋਣਾ ਈ? ਉਹ ਵੇਖ ਲੈ, ਤੂੰ ਪੈਸੇ ਦਵਾਏ ਉਹਨਾਂ ਨੂੰ ਤੇ ਅਜੇ ਤੱਕ ਇੰਨੇ 8 ਮਹੀਨੇ ਹੋ ਗਏ ਐ, ਨਾ ਕੋਈ ਮੂਲ ਤੇ ਨਾ ਕੋਈ ਵਿਆਜ। ਮੈਂ ਇੰਨੇ ਫੇਰੇ ਮਾਰੇ ਉਹਨਾਂ ਦੇ ਘਰ ਤੇ ਬੂਹਾ ਹੀ ਨਹੀਂ ਖੋਲਦੇ। ਹੁਣ ਮੇਰਾ ਫੋਨ ਚੁੱਕਣਾ ਵੀ ਬੰਦ ਕਰ ਦਿੱਤਾ ਉਹਨਾਂ ਨੇ।
ਪੁਸ਼ਪਿੰਦਰ ਭੈਣ ਜੀ, ਮੈਂ ਵੀ ਉਹਨਾਂ ਨੂੰ ਦੋ ਤਿੰਨ ਵਾਰੀ ਫੋਨ ਕੀਤਾ, ਪਰ ਉਹਨਾਂ ਨੇ ਮੇਰਾ ਫੋਨ ਨਹੀਂ ਚੁੱਕਿਆ। ਮੈਂ ਤਾਂ ਸੋਚਿਆ ਪੈਸੇ ਦੇ ਦਿੱਤੇ ਹੋਣੇ ਉਹਨਾਂ ਨੇ ਤੁਹਾਨੂੰ।
ਭੈਣਾ, ਮੈਂ ਤੇਰੇ ਮੂੰਹ ਨੂੰ ਦਿੱਤਾ ਹੀ ਤੇ ਤੇਰੀ ਰਜਿਸਟਰੀ ਰੱਖੀ ਹੋ। ਤੈਨੂੰ ਪਤਾ ਹੀ ਮੇਰੇ ਆਦਮੀ ਦਾ, ਉਹਦਾ ਸੁਭਾਅ ਕਿਹੋ ਜਿਹਾ। ਉਹਨਾਂ ਤੋਂ ਗੁੱਸਾ ਬੜਾ ਚੜਿਆ, ਉਹ ਕਹਿੰਦਾ ਮੈਨੂੰ ਤੂੰ ਜਾਣ ਦੇ। ਮੈਂ ਮਸਾਂ ਰੋਕ ਕੇ ਰੱਖਿਆ ਹੀ ਉਹਨੂੰ।
ਭੈਣ ਜੀ, ਮੈਂ ਤਾਂ ਇਹ ਸਮਝਦੀ ਸੀ ਕਿ ਤੁਹਾਨੂੰ ਪੈਸੇ ਦੇ ਦਿੱਤੇ ਆ। ਕੋਈ ਗੱਲ ਨਹੀਂ, ਰਜਿਸਟਰੀ ਤੁਹਾਡੇ ਘਰ ਮੇਰੀ ਪਈ ਹੋਈ ਆ, ਤੁਹਾਡੇ ਘਰ ਪਈ, ਮੇਰੇ ਘਰ ਪਈ, ਇੱਕੋ ਗੱਲ ਆ। ਮੈਂ ਤਾਂ ਇਹ ਸੋਚਦੀ ਸੀ ਕਿ ਮੈਂ ਲੈ ਆਵਾਂਗਾ ਜਦੋਂ ਮਰਜ਼ੀ।
ਉਹ ਕੋਈ ਦੇਖ ਜਸਵੀਰ, ਸਾਡਾ ਪਿਆਰ ਆਪਣੀ ਜਗ੍ਹਾ ਤੇ ਹੀ ਤੇ ਕਾਰੋਬਾਰ ਆਪਣੀ ਜਗ੍ਹਾ ਤੇ ਹੀ। ਜੇ ਤੇ ਮੈਨੂੰ ਅੱਜ ਸ਼ਾਮ ਤੱਕ ਪੈਸੇ ਮਿਲ ਗਏ ਤੇ ਠੀਕ ਹੈ, ਨਹੀਂ ਤੇ ਮੇਰੇ ਆਦਮੀ ਨੇ ਤੇਰਾ ਮਕਾਨ ਵਿਕਾ ਦੇਣਾ ਈ।
ਭੈਣ ਜੀ, ਮੇਰਾ ਮਕਾਨ? ਮੇਰਾ ਕਿਉਂ ਮਕਾਨ ਵਿਕਾਣਾ ਤੁਸੀਂ?
ਰਜਿਸਟਰੀ ਤੇ ਤੇਰੀ ਹੋ ਹੈ।
ਰਜਿਸਟਰੀ ਮੇਰੀ, ਪਰ ਇਹਦਾ ਮਤਲਬ ਇਹ ਥੋੜਾ ਕਿ ਜੇ ਮੈਂ ਗਵਾਹੀ ਦਿੱਤੀ ਤਾਂ ਤੁਸੀਂ ਮੇਰਾ ਮਕਾਨ ਵੇਚ ਦੋਗੇ।
ਤੇ ਅਸੀਂ ਤਾਂ ਰਜਿਸਟਰੀ ਤੋਂ ਪੈਸੇ ਲੈਣੇ ਆ, ਗੱਲ ਖਤਮ ਹੋ ਗਈ।
ਭੈਣ ਜੀ, ਤੁਹਾਨੂੰ ਕੋਈ ਪਿਆਰ ਨਹੀਂ, ਗਵਾਂਢ ਮੱਥੇ ਦਾ ਕੋਈ ਨਹੀਂ।
ਤੂੰ ਉਹਨਾਂ ਨੂੰ ਸਮਝਾ ਫਿਰ ਜਾ ਕੇ, ਉਹਨਾਂ ਕੋਲ ਪੈਸੇ ਕਢਾ ਉਹਨਾਂ ਕੋਲ। ਉਹ ਨਹੀਂ ਮੇਰੀ ਸੁਣਦੇ, ਉਹ ਤੇ ਬੂਹਾ ਹੀ ਨਹੀਂ ਖੋਲਦੇ ਜਿੰਨੀ ਮਰਜ਼ੀ ਤੂੰ ਜਾ ਕੇ ਦੇਖ ਲੈ।
ਕੋਈ ਗੱਲ ਨਹੀਂ ਭੈਣ ਜੀ, ਸ਼ਾਮ ਤੱਕ ਤੁਹਾਨੂੰ ਪੈਸੇ ਮਿਲ ਜਾਣਗੇ। ਥੋੜਾ ਨਾ ਆਪਣੇ ਆਦਮੀ ਨੂੰ ਸਮਝਾ ਕੇ ਰੱਖੋ, ਮੈਂ ਜਾਣੀ ਆ, ਨਹੀਂ ਤਾਂ ਚੱਲੋ ਮੇਰੇ ਨਾਲ ਆਓ।
ਠੀਕ ਹੈ, ਮੈਂ ਨਹੀਂ ਜਾਣਾ, ਮੈਂ ਕਿਉਂ ਜਾਵਾਂ? ਤੇਰੀ ਰਜਿਸਟਰੀ ਮੇਰੇ ਕੋਲ ਪਈ, ਤੂੰ ਸੋਚ, ਮੈਨੂੰ ਸ਼ਾਮ ਤੱਕ ਪੈਸੇ ਚਾਹੀਦੇ। ਤੂੰ ਜਾ ਨਾ ਜਾ ਉਹਨਾਂ ਦੇ ਘਰ।
ਠੀਕ ਹੈ ਭੈਣ ਜੀ, ਮੈਂ ਸ਼ਾਮ ਨੂੰ ਤੁਹਾਨੂੰ ਮਿਲਦੀ ਹਾਂ।
ਮੰਮੀ, ਵੈਸੇ ਆਪਾਂ ਸੋਚਿਆ ਨਹੀਂ ਸੀ ਕਿ ਆਪਣਾ ਕੰਮ ਇੰਨੀ ਤੇਜ਼ੀ ਨਾਲ ਚੱਲ ਜੂਗਾ। ਹੁਣ ਵੇਖ ਲਓ, ਅਸੀਂ ਮਾਂ ਪੁੱਤ ਦੋਵੇਂ ਇੱਕੋ ਜਿਹੇ ਕੱਪੜੇ ਪਾਉਂਦੇ ਆ ਤੇ ਨਾਲ ਪਾਪਾ ਵੀ।
ਵੇਲੇ ਰੰਗ ਵੀ ਇੱਕੋ ਜਿਹੇ। ਵਧੀਆ ਸਗੋਂ ਹੋਣਾ ਚਾਹੀਦਾ ਵਾ ਕੰਮ ਤੇ ਆਪੇ ਸੈੱਟ, ਨੀਅਤ ਸਾਫ਼ ਹੋਵੇ ਨਾ, ਸਭ ਕੁਝ ਸਹੀ ਹੋ ਜਾਂਦਾ ਹੁੰਦਾ ਵਾ।
ਨਾਲੇ ਮੰਮੀ, ਮੈਂ ਕਹਿੰਦਾ 2 ਮਹੀਨੇ ਰੁਕ ਜਾਓ, ਘਰ ਦੇ ਬਾਹਰ ਨਾ ਗੱਡੀ ਵੀ ਖੜਾ ਦੇਣੀ ਆਪਾਂ।
ਜ਼ਰੂਰ ਲਿਆਵਾਂਗੇ, ਲਿਆਣੀ ਕਿਉਂ ਨਹੀਂ?
ਯਾਰ ਮੰਮੀ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ, ਕਦੇ ਆਂਟੀ ਨਹੀਂ ਜੀਣ ਦਿੰਦੀ, ਦਿਹਾੜੀ ਦੇ ਮੈਨੂੰ 36 ਫੋਨ ਕਰਦੀ ਜੇ।
ਦਫਾ ਕਰ ਇਹੋ ਜਿਹੀ ਨੂੰ, ਕੱਢ ਦੇ। ਹੋਰ ਸੁਣਾ ਤੂੰ, ਹੁਣ ਗੱਡੀ ਲੈਣੀ, ਹੋਰ ਕੀ ਲੈਣਾ ਈ?
ਗੱਡੀ ਵੀ ਲੈ ਲਾਂਗੇ। ਨਾਲੇ ਮੈਂ ਕਹਿੰਦਾ ਮੰਮੀ, ਆ ਘਰ ਨਾ ਹੁਣ ਛੋਟਾ ਜਿਹਾ ਨਹੀਂ ਲੱਗਣ ਲੱਗ ਪਿਆ, ਵੱਡਾ ਘਰ ਲਈਏ ਹੁਣ।
ਉਹ ਤੇ ਪੈਸੇ ਜ਼ਿਆਦਾ ਚਾਹੀਦੇ ਆ।
ਮੰਮੀ।
ਫੜਾ ਜਰਾ ਜਾ, ਪਹਿਲਾਂ ਗੱਲ ਕਰ ਲੈ। ਵੱਡਾ ਫਰਿੱਜ ਲੈ ਕੇ ਆ ਪਹਿਲਾਂ ਘਰੋਂ।
ਕੋਈ ਨਹੀਂ ਮੰਮੀ, ਹੁਣ ਤੁਸੀਂ ਜਿਹੜੀ ਜਿਹੜੀ ਚੀਜ਼ ਕਹੋਗੇ ਨਾ, ਸਭ ਕੁਝ ਆ ਜਾਊਗੀ।
ਆ ਬਸ ਵੱਡਾ।
ਉਹ ਬਾਹਰ ਬੈਲ, ਜਾਓ ਮੰਮੀ, ਵੇਖ ਕੇ ਆਇਓ। ਮੇਰੀ ਗੱਲ ਸੁਣੋ, ਆਹ ਵੇਖੋ, ਕੈਮਰੇ ਤੋਂ ਵੇਖ ਕੇ ਆਓ ਕੌਣ ਆ।
ਮੈਂ ਜਾਵਾਂ, ਤੂੰ ਨਹੀਂ ਜਾਏਂਗਾ?
ਵੇਖ ਆਓ ਵੇਲੋ, ਮੈਂ ਫਿਰ ਦੁਕਾਨ ਤੇ ਵੀ ਜਾਣਾ, ਤੁਹਾਨੂੰ ਪਤਾ।
ਸਾਹਿਲ।
ਹਾਂਜੀ ਹਾਂਜੀ।
ਉਹ ਜਸਬੀਰ ਆਂਟੀ ਆ ਗਈ।
ਜਸਬੀਰ ਆਂਟੀ ਘਰੇ ਆ ਗਈ ਆ?
ਆ ਭੱਜ ਇੱਥੋਂ ਫਟਾਫਟ।
ਮੰਮੀ, ਮੈਂ ਨਾ ਪਰਦੇ ਪਿੱਛੇ ਲੁਕਦਾ ਵਾਂ, ਤੁਸੀਂ ਉਹਨੂੰ ਕਿਸੇ ਨਾ ਕਿਸੇ ਤਰੀਕੇ ਉਹਨੂੰ ਭੇਜ ਦਿਓ।
ਇਹਨੂੰ ਫੜ। ਭੇਜ ਦਿੰਨੀ ਆ। ਅੰਨੇ ਨਾ ਚੰਡ ਚਾੜਨਾ ਹੀ ਕੋਈ ਨਾ ਕੋਈ। ਆ ਜਾਓ, ਆ ਜਾਓ ਭੈਣ ਜੀ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਭੈਣ ਜੀ।
ਹਾਂਜੀ।
ਮੇਰੀ ਗੱਲ ਸੁਣੋ, ਇਹ ਕਿੰਨਾ ਕਿਤੇ ਤੁਸੀਂ ਪੁਸ਼ਪਿੰਦਰ ਭੈਣ ਜੀ ਨੂੰ ਪੈਸੇ ਕਿਉਂ ਨਹੀਂ ਦੇਣ ਡਏ ਹੈਗੇ?
ਦੇ ਦਾਂਗੇ ਪੈਸੇ, ਅਸੀਂ ਭੱਜ ਥੋੜੀ ਗਏ ਆ ਕਿਤੇ।
ਭੈਣ ਜੀ, ਗੱਲ ਭੱਜਣ ਦੀ ਨਹੀਂ। ਵੇਖੋ, ਤੁਹਾਡਾ ਟਾਈਮ ਸਾਰਤਾ ਸੀ ਨਾ, ਸਾਰਤਾ ਸੀ ਨਾ। ਪਤਾ ਕੀ ਗੱਲ ਆ, ਰਜਿਸਟਰੀ ਮੇਰੀ ਉਹਨਾਂ ਦੇ ਘਰ ਪਈ ਹੋਈ ਆ। ਇੱਕ ਗੱਲ ਹੋਰ।
ਹਾਂਜੀ।
ਸਰਦਾਰ ਜੀ ਨੂੰ ਬਿਲਕੁਲ ਨਹੀਂ ਪਤਾ ਕਿ ਮੈਂ ਤੁਹਾਡੀ ਗਵਾਹੀ ਭਰੀ ਹੋਈ ਆ। ਭੈਣ ਜੀ, ਮੈਨੂੰ ਤਾਂ ਤੁਹਾਡੇ ਤੇ ਮਾਣ ਸੀ, ਮੈਨੂੰ ਤੁਹਾਡੇ ਨਾਲ ਪਿਆਰ ਸੀ, ਤਦ ਹੀ ਮੈਂ ਕੁਝ ਵੀ ਨਹੀਂ ਸੋਚਿਆ, ਬਿਨਾਂ ਸੋਚਿਆ ਸਮਝਿਆ ਆਪਣੀ ਰਜਿਸਟਰੀ ਤੁਹਾਨੂੰ ਕੱਢ ਕੇ ਦੇਤੀ ਕਿ ਕੋਈ ਗੱਲ ਨਹੀਂ, ਤੁਸੀਂ ਆਪਣਾ ਟਾਈਮ ਸਾਰੋ।
ਭੈਣ ਜੀ, ਤੁਸੀਂ ਘਬਰਾਓ ਨਾ, ਸਾਨੂੰ ਪਤਾ ਅਸੀਂ ਦੇਣੇ ਆ, ਦੇ ਦੇਵਾਂਗੇ। ਥੋੜਾ ਮੁੰਡੇ ਦਾ ਕੰਮ ਸੈੱਟ ਹੋ ਲਵੇ ਹਜੇ ਹੋਰ।
ਭੈਣ ਜੀ, ਤੁਸੀਂ 2 ਮਹੀਨੇ ਕਿਹਾ ਸੀ ਤੇ ਉਹਨਾਂ ਨੇ ਤੁਹਾਨੂੰ 5 ਮਹੀਨੇ ਦੇਤੇ ਤੇ ਆ ਹੁਣ 8 ਮਹੀਨੇ ਹੁਣ ਤੱਕ ਆਏ।
ਤੇ ਅਸੀਂ ਮੁੱਕਰ ਥੋੜੀ ਪਏ ਆ ਕਿ ਅਸੀਂ ਨਹੀਂ ਪੈਸੇ ਦੇਣੇ, ਅਸੀਂ ਕਹਿੰਦੇ ਪਏ ਦੇ ਦਾਂਗੇ, ਦੇ ਦਾਂਗੇ, ਦੇ ਦਾਂਗੇ।
ਪਰ ਭੈਣ ਜੀ, ਵਿਆਜ ਦੇ ਦਿਓ ਫਿਰ ਉਹਨਾਂ ਨੂੰ।
ਵਿਆਜ ਕਰਾ ਤੇਰੇ ਪਰ ਵਿਆਜ ਦੀ ਕੋਈ ਗੱਲ ਹੀ ਨਹੀਂ ਹੋਈ ਸੀ।
ਸਾਹਿਲ ਕਿੱਥੇ ਹੈਗਾ? ਮੈਂ
ਸਾਹਿਲ ਨੂੰ ਰਹਿ, ਤੁਸੀਂ ਮੇਰੇ ਨਾਲ ਗੱਲ ਕਰੋ।
ਨਹੀਂ ਨਹੀਂ ਭੈਣ ਜੀ, ਮੈਂ
ਨਹੀਂ, ਇਹ ਤਰੀਕਾ ਥੋੜੀ ਤੁਸੀਂ। ਸਾਹਿਲ ਭੈਣ ਜੀ ਲੇਟ ਆਂਦਾ ਮੈਂ, ਸਾਹਿਲ ਦਾ ਫੋਨ ਨਹੀਂ ਚੱਲਦਾ ਪਿਆ।
ਭੈਣ ਜੀ, ਕੋਈ ਗੱਲ ਨਹੀਂ, ਫੋਨ ਨਹੀਂ ਚੱਲਦਾ ਪਿਆ।
ਭੈਣ ਜੀ, ਇਹ ਕੀ ਕਰਦੇ ਪਏ ਸਾਡੇ ਘਰ ਆ ਕੇ ਤੁਸੀਂ ਫੋਲਾ ਫਾਲੀ?
ਭੈਣ ਜੀ, ਫੋਨ ਤੇ ਉਹਦਾ ਆ ਪਿਆ।
ਫਿਰ ਘਰ ਰਹਿ ਗਿਆ ਹੋਣਾ, ਮੈਨੂੰ ਪਤਾ ਨਹੀਂ ਲੱਗਾ ਨਾ, ਫੋਨ ਫਿਰ ਘਰ ਰਹਿ ਗਿਆ ਹੋਣਾ ਉਹਦਾ। ਲੈ, ਫੋਨ ਤੇ ਤੁਹਾਨੂੰ ਮੈਂ ਕਿਹਾ ਸੀ ਨਾ, ਮੁੰਡੇ ਦਾ ਫੋਨ ਘਰ ਰਹਿ ਗਿਆ ਹੋਣਾ ਜੀ।
ਭੈਣ ਜੀ, ਮੇਰੀ ਗੱਲ ਸੁਣੋ, ਕਿਸੇ ਵੀ ਤਰੀਕੇ ਸ਼ਾਮ ਤੱਕ ਪੈਸੇ ਦੇ ਦਿਓ, ਨਹੀਂ ਤਾਂ ਉਹਨਾਂ ਦੇ ਆਦਮੀ ਕਹਿਣ ਡਿਆ ਕਿ ਮੈਂ ਉਹਨਾਂ ਦੇ ਘਰ।
ਆ ਜਾਓ, ਆ ਜਾਓ ਭੈਣ ਜੀ, ਕਿੱਧਰ ਚੱਲੇ ਜੇ? ਰਹੀ ਗੱਲ ਪੈਸਿਆਂ ਦੀ, ਸਾਹਿਲ ਆਂਦਾ ਨਾ, ਮੈਂ ਉਹਦੇ ਨਾਲ ਗੱਲ ਕਰਕੇ ਦੇਖ ਲੈਂਦੀ ਹਾਂ।
ਭੈਣ ਜੀ, ਮੈਨੂੰ ਤਾਂ ਅੱਜ ਪਤਾ ਲੱਗਾ ਹੈ ਕਿ ਜਦੋਂ ਲੋਕਾਂ ਨੇ ਪੈਸੇ ਲੈਣੇ ਹੁੰਦੇ ਨਾ, ਉਦੋਂ ਕੁਝ ਹੋਰ ਹੁੰਦੇ ਨੇ। ਉਦੋਂ ਉਹਨਾਂ ਦੀ ਜ਼ੁਬਾਨ ਵੀ ਕਿੱਡੀ ਮਿੱਠੀ ਬਣ ਜਾਂਦੀ ਆ, ਪਰ ਜਦੋਂ ਪੈਸੇ ਦੇਣ ਦੀ ਵਾਰੀ ਆਉਂਦੀ ਆ, ਉਦੋਂ ਬੇਸ਼ਰਮਾਂ ਵਾਂਗੂ ਪਰਦੇ ਦੇ ਪਿੱਛੇ ਲੁੱਕ ਜਾਂਦੇ ਆ। ਸਾਡੇ ਕੋਲ ਇਸ ਤਰ੍ਹਾਂ ਨਹੀਂ ਹੋਇਆ ਜਾਂਦਾ। ਲੋਕੀ ਤਾਂ ਆਪਣੇ ਪਿਆਰ ਦਾ ਵਿਖਾਵਾ ਕਰਦੇ ਆ, ਜਦੋਂ ਉਹਨਾਂ ਨੂੰ ਲੋੜ ਹੁੰਦੀ ਆ। ਕਹਿੰਦੇ ਨੇ, ਭੈਣ ਜੀ, ਜੋ ਕਹੋਗੇ ਨਾ, ਉਹੀ ਕਰਾਂਗੇ, ਤੁਹਾਡੀ ਜ਼ਬਾਨ ਤੇ ਫੁੱਲ ਚੜਾਵਾਂਗੇ। ਆਪਾਂ ਤੇ ਭੈਣ ਜੀ ਪਿਆਰ ਵਿੱਚ ਅੰਨ੍ਹੇ ਹੋ ਜਾਂਦੇ ਆ, ਕੋਈ ਨਫਾ ਕੋਈ ਨੁਕਸਾਨ ਨਹੀਂ ਵੇਂਹਦੇ।
ਗੱਲਾਂ ਤੇ ਬਿਲਕੁਲ ਸਹੀ ਕਹਿ ਕੇ ਗਏ। ਸਾਹਿਲ, ਬਾਹਰ ਆ ਜਾ।
ਉਹ ਗਈ ਮੰਮੀ, ਵਧੀਆ ਸਗੋਂ, ਮੈਨੂੰ ਤਾਂ ਘੁਟਨ ਹੋਣ ਲੱਗ ਪਈ ਪਰਦੇ ਪਿੱਛੇ।
ਨਹੀਂ ਸਾਹਿਲ, ਮੇਰੀ ਗੱਲ ਸੁਣ ਪੁੱਤਰ, ਇਹੋ ਜਿਹੀ ਕਮਾਈ ਹਜਮ ਨਹੀਂ ਹੁੰਦੀ ਹੁੰਦੀ।
ਉਹ ਮੰਮੀ, ਕੁਝ ਨਹੀਂ ਹੁੰਦਾ, ਅਸੀਂ ਕੋਈ ਨੋਖਾ ਥੋੜੀ ਕਰਨੇ ਆ, ਸਾਰੇ ਕਰਦੇ ਆ। ਨਾਲੇ ਦੇ ਦਾਂਗੇ, ਅਸੀਂ ਕਦੋਂ ਮੁੱਕਰੇ ਆ, ਦੇ ਦਾਂਗੇ। ਹੁਣ ਨਹੀਂ ਇੰਨਾ ਕੰਮ ਚੱਲਣ ਦਿਆ, ਦੇ ਦਾਂਗੇ, ਕੋਈ ਗੱਲ ਨਹੀਂ।
ਮੇਰੀ ਗੱਲ ਸੁਣ ਬੇਟੇ, ਅਸੀਂ ਸਾਰਿਆਂ ਵਰਗੇ ਨਹੀਂ ਹੋਣਾ। ਜਿਸ ਤਰ੍ਹਾਂ ਲੋਕੀ ਪੈਸੇ ਲੈ ਕੇ ਮਾਰ ਲੈਂਦੇ ਆ ਨਾ, ਤੇ ਉਹਨਾਂ 'ਚ ਸਾਡਾ ਵੀ ਨਾਮ ਆਵੇ। ਹੁਣ ਦੇਖ, ਅਸੀਂ ਨੀਅਤ ਸਾਫ਼ ਕਰਨ ਉਹਨਾਂ ਕੋਲ ਪੈਸੇ ਮੰਗਣ ਗਏ ਸੀ ਨਾ, ਤੇ ਉਹ ਵਿਚਾਰੀ ਨੇ ਆਪਣੀ ਰਜਿਸਟਰੀ ਰੱਖ ਕੇ ਸਾਨੂੰ 5 ਲੱਖ ਰੁਪਈਆ ਦਵਾਤਾ ਸੀ। ਪੰਜ ਦਾ ਅਸੀਂ ਕਈ ਪੰਜ ਪੁੱਤਰ ਬਣਾ ਲਏ ਆ। ਇਹ ਮੋਬਾਈਲ ਵੇਖ ਲੈ, ਤੇਰੀ ਔਕਾਤ ਵੀ ਨਹੀਂ ਸੀ ਇੰਨੀ ਕਿ ਅਸੀਂ ਮੋਬਾਈਲ ਲੈ ਸਕੀਏ। ਇਹ ਮੋਬਾਈਲ ਲਿੱਤਾ, ਘਰ ਬਾਰ ਬੇਟਾ ਸਾਡਾ ਹੋ ਗਿਆ। ਕਿਰਾਏ ਤੇ ਰਹਿੰਦੇ ਪਏ ਸੀ ਨਾ, ਇਹ 7-8 ਮਹੀਨਿਆਂ ਵਿੱਚ ਹੀ ਹੋਇਆ ਨਾ।
ਤੇ ਕਿਉਂ ਨਾ ਅਸੀਂ ਉਹਨਾਂ ਦੇ ਪੈਸੇ ਉਹਨਾਂ ਨੂੰ ਬੇਟਾ ਵਾਪਸ ਦੇ ਦੇਈਏ। ਤੂੰ ਗੱਡੀ ਕਹਿਨਾ ਪਿਆ ਨਾ ਲੈਣੀ ਹੈ, ਗੱਡੀ ਅਸੀਂ ਬਾਅਦ ਚੋਂ ਲੈ ਲਾਂਗੇ, ਕੋਈ ਗੱਲ ਨਹੀਂ, 5-6 ਮਹੀਨੇ ਹਟ ਕੇ ਅਸੀਂ ਗੱਡੀ ਲੈ ਲਾਂਗੇ। ਉਹਨਾਂ ਦੇ ਪੈਸੇ ਅਸੀਂ ਉਹਨਾਂ ਨੂੰ ਵਾਪਸ ਦੇਣ ਜਾਈਏ। ਕੱਲ੍ਹ ਨੂੰ ਪੁੱਤਰ ਐ ਨਾ ਹੋਵੇ, ਜਿਸ ਤਰ੍ਹਾਂ ਭੈਣ ਜੀ ਬੋਲ ਕੇ ਗਏ ਆ ਨਾ, ਜਿਹੜੇ ਹੁਣ ਤੇ ਸਾਨੂੰ ਪੈਸੇ ਆਂਦੇ ਪਏ ਆ, ਕਿਸੇ ਦੀ ਬਦਦੁਆ ਲੱਗੇ, ਸਾਡੇ ਕੋਲ ਉਹ ਵੀ ਨਾ ਜੁੜਨ।
ਸਹੀ ਕਹਿੰਦੇ ਮੰਮੀ ਤੁਸੀਂ। ਜੇ ਅੱਜ ਆਪਾਂ ਸ਼ਾਮ ਤੱਕ ਪੈਸੇ ਨਾ ਨਾ ਦਿੱਤੇ, ਕੱਲ੍ਹ ਤੱਕ ਉਹਨਾਂ ਨੇ ਆਂਟੀ ਦਾ ਘਰ ਵੇਚ ਦੇਣਾ ਵਾ। ਤੇ ਉਹਨਾਂ ਨੇ ਸਾਰੀ ਉਮਰ ਸਾਨੂੰ ਬਦਦੁਆ ਹੀ ਦੇਣੀ ਆ।
ਬਦਦੁਆ। ਵੇਖ, ਤੇਰੇ ਅੰਕਲ ਨੂੰ ਵੀ ਨਹੀਂ ਪਤਾ ਹੈਗਾ ਕਿ ਉਹਨਾਂ ਨੇ ਰਜਿਸਟਰੀ ਪੁਸ਼ਪਿੰਦਰ ਨੂੰ ਦਿੱਤੀ ਹੈ। ਸਿਰਫ ਸਾਡੇ ਕਾਰਨ, ਦੋਵਾਂ ਕਾਰਨ ਉਹਨੇ ਆਪਣੀ ਰਜਿਸਟਰੀ ਵਿਚਾਰੀ ਨੂੰ ਦਿੱਤੀ ਹੈ। ਤੇ ਤੂੰ ਮੇਰੇ ਨਾਲ ਚੱਲ, ਮੈਂ 2 ਮਿੰਟ ਬਹਿਣੀ, ਤੂੰ ਪੈਸਿਆਂ ਦਾ ਇੰਤਜ਼ਾਮ ਕਰਕੇ ਆ, ਅਸੀਂ ਉਹਨਾਂ ਦਾ 5 ਲੱਖ ਰੁਪਈਆ ਵਾਪਸ ਦੇਈਏ।
ਨਹੀਂ ਮੰਮੀ, ਕੋਈ ਗੱਲ ਨਹੀਂ, ਤੁਹਾਡੇ ਜਾਣ ਦੀ ਲੋੜ ਨਹੀਂ ਆ। ਮੈਂ ਇਦਾਂ ਕਰਦਾ, ਦੁਕਾਨ ਤੇ ਬਾਅਦ ਚੋਂ ਜਾਊਂਗਾ, ਪਹਿਲਾਂ ਆਂਟੀ ਦੇ ਨਾ ਪੈਸੇ ਮੋੜ ਕੇ ਆਉਣਾ, ਹੱਥ ਜੋੜ ਕੇ।
ਬਹੁਤੀ ਗੱਲ ਹੈ ਨਾ, 5 ਲਿੱਤਾ ਨਾ, ਅਸੀਂ 5.5, 6 ਉਹਨਾਂ ਨੂੰ ਦੇ ਆਨੇ। ਐ ਫੜ ਆਪਣਾ ਮੋਬਾਈਲ।
ਮੈਂ ਜਾਨਾ ਮੰਮੀ।
ਚੱਲ।
ਦੇ ਕੇ ਆਉਣਾ।
ਸ਼ੁਕਰ ਹੈ ਪ੍ਰਮਾਤਮਾ, ਸਹੀ ਵੇਲੇ ਮੈਨੂੰ ਮੱਤ ਆ ਗਈ ਹੈ। ਉਹਨਾਂ ਦੇ ਪੈਸੇ ਅਸੀਂ ਉਹਨਾਂ ਨੂੰ ਦੇਈਏ। ਕੀ ਲੋੜ ਹੈ ਕਿਸੇ ਦੇ ਪੈਸੇ ਰੱਖਣ ਦੀ? ਅਗਲੇ ਨੇ ਵੀ ਮਿਹਨਤ ਨਾਲ ਚੀਜ਼ ਬਣਾਈ ਹੈ, ਕੀ ਪਤਾ ਮੇਰੇ ਪੁੱਤਰ ਨੂੰ ਰੱਬ ਨੇ ਹੋਰ ਦੇ ਦੇਣਾ ਵਾ। ਚਲ ਮੈਂ ਵੀ ਉਹਦੇ ਨਾਲ ਜਾਂਦੀ ਹਾਂ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਸੁਣਾਓ, ਕੀ ਹਾਲ ਚਾਲ ਹੈ? ਅੱਜ ਦੀ ਛੋਟੀ ਜਿਹੀ ਸਟੋਰੀ ਜਿਹੜੀ ਬਣਾਈ ਗਈ ਹੈ, ਉਹ ਪੈਸੇ ਦੇ ਲੈਣ ਦੇਣ ਤੇ ਬਣਾਈ ਗਈ ਹੈ। ਮਤਲਬ ਬੜੇ ਲੋਕਾਂ ਦੇ ਭੈਣ ਜੀ ਵੇਖਿਆ, ਜਦੋਂ ਪੈਸੇ ਲੈਣੇ ਹੁੰਦੇ ਨਾ, ਉਦੋਂ ਬੜੇ ਮਿੱਠੇ ਹੁੰਦੇ ਨੇ। ਮਤਲਬ ਉਹ ਆਪਣਾ ਪਿਆਰ ਜਿਹੜਾ ਨਾ ਸਦੀਆਂ ਦਾ ਭੁੱਲ ਹੀ ਜਾਂਦੇ ਕਿ ਸਾਡੇ ਉਹਨਾਂ ਨਾਲ ਕਿੰਨੇ ਵਧੀਆ ਰਿਲੇਸ਼ਨ ਰਹੇ, ਕਿੰਨਾ ਵਧੀਆ ਰਹੇ ਆ। ਵੇਖੋ, ਇਸ ਸਟੋਰੀ ਵਿੱਚ ਦੱਸਿਆ ਗਿਆ ਹੈ, ਇਹ ਰੀਅਲ ਸਟੋਰੀ ਹੈਗੀ ਜੇ। ਕਿਸੇ ਨੇ ਪਿਆਰ ਉਹਨਾਂ ਦੇ ਕਰਕੇ ਆਪਣੇ ਮਕਾਨ ਦੀ ਰਜਿਸਟਰੀ ਰੱਖ ਦਿੱਤੀ।
ਦੇ ਦਿੱਤੀ, ਦੇ ਦਿੱਤੀ।
ਤੇ ਪਰ ਉਹ ਵੇਖ ਲਓ, ਮਿੰਟ 'ਚ ਬਦਲ ਗਏ।
ਮਿੰਟ 'ਚ
ਅੱਖਾਂ ਮੱਥੇ ਤੇ ਰੱਖ ਲਈਆਂ ਜੀ।
ਬਿਲਕੁਲ।
ਹਾਂ, ਹੋਣਗੇ ਤੇ ਦੇ ਦਿਆਂਗੇ।
ਭੈਣ ਜੀ, ਸਟੋਰੀ 'ਚ ਇਹ ਦੱਸਿਆ ਗਿਆ ਕਿ ਚਲੋ ਮਾਂ ਨੇ ਅੱਖਾਂ ਖੋਲ੍ਹਤੀਆਂ ਆਪਣੇ ਬੱਚੇ ਦੀਆਂ।
ਹਾਂ।
ਤੇ ਜੇ ਮੰਨ ਲਓ ਕਿ ਮਾਂ ਨਾ ਰਲ ਜਾਂਦੀ ਤੇ ਫੇਰ?
ਫੇਰ ਕੀ ਹੋਣਾ? ਫੇਰ ਕੁਛ ਵੀ ਨਹੀਂ ਹੋਣਾ।
ਫੇਰ ਸਾਹਿਲ ਕੀ ਹੋਣਾ ਸੀ?
ਫੇਰ ਕੁਝ ਵੀ ਨਹੀਂ ਸੀ। ਜਿਨ੍ਹਾਂ ਨੇ ਤਰਸ ਕਰਕੇ ਉਹਨਾਂ ਨੂੰ ਆਪਣੀ ਰਜਿਸਟਰੀ ਦਿੱਤੀ ਸੀ, ਉਹਨਾਂ ਦਾ ਸਦਾ ਵਾਸਤੇ ਲੋਕਾਂ ਤੋਂ ਵਿਸ਼ਵਾਸ ਉੱਠ ਜਾਣਾ ਸੀ ਕਿ ਕਿਸੇ ਦੀ ਹੈਲਪ ਕਰਨੀ ਨਹੀਂ ਚਾਹੀਦੀ, ਸਾਰੇ ਇੱਕੋ ਜਿਹੇ ਹੀ ਹੁੰਦੇ ਆ। ਇਸ ਕਰਕੇ ਕਰਦਾ ਇੱਕ ਆ ਤੇ ਭਰਨਾ ਸਾਰਿਆਂ ਨੂੰ ਪੈਂਦਾ ਵਾ।
ਸਾਰਿਆਂ ਨੂੰ ਪੈਂਦਾ।
ਇਸ ਕਰਕੇ ਤੁਹਾਨੂੰ ਅਹਿਸਾਨਮੰਦ ਹੋਣਾ ਚਾਹੀਦਾ ਵਾ ਕਿ ਜਿਹੜੇ ਬੰਦੇ ਨੇ ਤੁਹਾਡਾ ਮਾੜੇ ਸਮੇਂ ਦੇ ਵਿੱਚ ਸਾਥ ਦਿੱਤਾ ਹੋਵੇ ਤੇ ਜੇ ਤੁਹਾਡੇ ਕਰਕੇ ਉਹਨੂੰ ਮਾੜੇ ਸਮੇਂ ਦੇ ਵਿੱਚ ਪੈਣਾ ਪਵੇ ਨਾ, ਤੇ ਇਹਦੇ ਤੋਂ ਵੱਡੀ ਕਿੰਨੇ ਕੋਈ ਬਦਨਸੀਬੀ ਕੋਈ ਨਹੀਂ ਆ।
ਬਿਲਕੁਲ, ਬਿਲਕੁਲ। ਤੇ ਆਪਾਂ ਸਿਰਫ ਇੱਕ ਦੋ ਜਾਣਿਆਂ ਨੂੰ ਵੇਖਦੇ ਆਂ, ਪਰਮਾਤਮਾ ਤਾਂ ਸਭ ਨੂੰ ਵੇਖਦਾ
ਸਭ ਨੂੰ ਵੇਖਦਾ।
ਸਹੀ ਗੱਲ ਆ।
ਬਾਕੀ ਜਿਹੜੇ ਲੋਕ ਇਸ ਤਰ੍ਹਾਂ ਕਰਦੇ ਆ, ਨਜਾਇਜ਼ ਫਾਇਦਾ ਚੁੱਕਦੇ ਆ, ਉਹ ਬੰਦ ਕਰ ਦਿਓ ਜੀ, ਇਸ ਤਰ੍ਹਾਂ ਨਾ ਕਰੋ।
ਤੇ ਬਾਕੀ ਤੁਸੀਂ ਸਟੋਰੀ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡੇ ਚੈਨਲ ਨੂੰ ਤੁਸੀਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।
ਸਬਸਕ੍ਰਾਈਬ ਕਰੋ ਜੀ।
Thank you so much.
Thank you.